ਭਾਬੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਧੀਏ, ਹੋਰ ਸੁਣਾ, ਕੀ ਹਾਲ ਏ?
ਬਸ ਬਹੁਤ ਵਧੀਆ ਭਾਬੀ ਜੀ, ਤੁਸੀਂ ਦੱਸੋ?
ਆਪਾਂ ਵੀ ਠੀਕ ਆਂ। ਹੋਰ ਪੜ੍ਹਾਈ ਕਿਵੇਂ ਚੱਲਦੀ ਪਈ?
ਬਹੁਤ ਵਧੀਆ ਭਾਬੀ ਜੀ।
ਹੋਸਟਲ 'ਚ ਰੋਟੀ ਪਾਣੀ ਵਧੀਆ ਮਿਲਦਾ ਪਿਆ?
ਭਾਬੀ, ਆਪਾਂ ਬਹੁਤ ਸਾਰੀਆਂ ਗੱਲਾਂ ਕਰਾਂਗੇ, ਪਹਿਲਾਂ ਮੈਨੂੰ ਅੰਦਰ ਤਾਂ ਆ ਲੈਣ ਦਿਓ।
ਚਲੋ ਠੀਕ ਹੈ, ਬੈਠ, ਮੈਂ ਤੇਰੇ ਲਈ ਪਾਣੀ ਲੈ ਕੇ ਆਉਣੀ ਆ।
ਭਾਬੀ ਜੀ, ਛੋਟਾ ਸਰਦਾਰ ਕਿੱਥੇ ਹੈ? ਕਮਰੇ 'ਚ ਹੀ ਹੋਏਗਾ, ਸਰਪ੍ਰਾਈਜ਼ ਦੇਣੀ ਆ ਉਹਨੂੰ।
हेलो बुआ जी, कैसे हो आप?
ਖੁਸ਼ਵਿੰਦਰ, ਤੇਰੇ ਵਾਲ।
आजकल तो फैशन है, मेरे सभी दोस्तों ने कटवाए हैं।
ਤੂੰ ਹਿੰਦੀ 'ਚ ਕਿਉਂ ਗੱਲ ਕਰ ਰਿਹਾ ਖੁਸ਼ਵਿੰਦਰ?
पढ़े लिखे लोग इंग्लिश और हिंदी में ही बात करते हैं। हमारे स्कूल में तो पंजाबी बोलने पर तो फाइन भी हो जाता है।
ਘਰੇ ਤਾਂ ਨਹੀਂ ਨਾ ਤੈਨੂੰ ਕੋਈ ਜੁਰਮਾਨਾ ਹੁੰਦਾ? ਘਰੇ ਤਾਂ ਤੂੰ ਪੰਜਾਬੀ 'ਚ ਗੱਲ ਕਰ ਸਕਦਾ ਹੈ।
ਠੀਕ ਹੈ ਬੁਆ ਜੀ। ਓ ਬੁਆ ਜੀ, ਇੰਨੀ ਕਿਹੜੀ ਵੱਡੀ ਗੱਲ ਹੋ ਗਈ, ਮੈਂ ਬਾਲ ਹੀ ਤਾਂ ਕਟਵਾਏ ਆ।
ਬਹੁਤ ਵੱਡੀ ਗੱਲ ਹੈ ਇਹ।
ਓਹੋ ਭੂਆ ਜੀ, ਚੰਗਾ ਹੁਣ ਮੈਂ ਖੇਡਣ ਚੱਲਿਆ।
ਆ ਲੈ ਧੀਏ ਪਾਣੀ।
ਭਾਬੀ, ਖੁਸ਼ਵਿੰਦਰ ਦੇ ਵਾਲ।
ਧੀਏ, ਮੈਂ ਇਹਨੂੰ ਬਹੁਤ ਸਮਝਾਇਆ, ਉਹਨੇ ਮੇਰੀ ਇੱਕ ਨਹੀਂ ਮੰਨੀ।
ਹੋਰ ਦਮਨ, ਕੀ ਹਾਲ ਚਾਲ ਹੈ?
ਆਂਟੀ, ਸਤਿ ਸ਼੍ਰੀ ਅਕਾਲ ਜੀ। ਬਸ ਵਧੀਆ ਆਂਟੀ, ਤੁਸੀਂ ਦੱਸੋ ਜੀ।
ਸਤਿ ਸ੍ਰੀ ਅਕਾਲ ਜੀ। ਕਦੋਂ ਆਈ ਹੋਸਟਲ ਵਿੱਚੋਂ?
ਆਂਟੀ, ਕੱਲ੍ਹ ਹੀ ਆਈ ਹਾਂ ਜੀ।
ਕਿੱਦਾਂ ਉਦਾਸ ਉਦਾਸ ਲੱਗਦੀ ਹੈ? ਕੀ ਗੱਲ, ਤੇਰੀ ਭਾਬੀ ਖਿਆਲ ਤਾਂ ਪੂਰਾ ਰੱਖਦੀ ਹੈ ਨਾ?
ਹਾਂਜੀ ਆਂਟੀ, ਵੀਰੇ ਤੇ ਡੈਡੀ ਤੇ ਮੰਮੀ ਦੇ ਐਕਸੀਡੈਂਟ ਤੋਂ ਬਾਅਦ ਭਾਬੀ ਤਾਂ ਸਾਡਾ ਖਿਆਲ ਰੱਖਦੀ ਹੈ ਜੀ।
ਤੇ ਫਿਰ ਤੂੰ ਇੰਨੀ ਕਾਹਤੋਂ ਉਦਾਸ ਹੈ?
ਆਂਟੀ, ਤੁਹਾਨੂੰ ਪਤਾ ਹੀ ਹੈ, ਖੁਸ਼ਵਿੰਦਰ ਨੇ ਵਾਲ ਕਟਵਾ ਲਏ ਹੈ ਨਾ।
ਅੱਛਾ, ਤੂੰ ਐਂ ਕਰ, ਉਹਨੂੰ ਕਿਸੇ ਗੁਰਦੁਆਰੇ ਜਾ ਕੇ ਨਾ ਮੱਥਾ ਟਿਕਾ ਲਿਆ, ਸ਼ਾਇਦ ਬਾਬੇ ਦੀ ਮਿਹਰ ਪੈ ਜਾਏ।
ਹਾਂ ਆਂਟੀ, ਸਹੀ ਕਿਹਾ ਤੁਸੀਂ, ਮੈਂ ਉਹਨੂੰ ਕੱਲ੍ਹ ਸਵੇਰੇ ਹੀ ਗੁਰਦੁਆਰਾ ਸਾਹਿਬ ਲੈ ਕੇ ਜਾਨੀ ਆ।
ਹਾਂ, ਲੈ ਕੇ ਜਾ, ਸਭ ਠੀਕ ਹੋ ਜਾਏਗਾ।
ਹਾਂਜੀ ਹਾਂਜੀ, ਇਹ ਤਾਂ ਹੈ ਆਂਟੀ ਜੀ।
ਹਾਂ। ਅੱਛਾ, ਮੈਂ ਚਲਦੀ ਹਾਂ।
ਠੀਕ ਹੈ ਆਂਟੀ ਜੀ।
ਸਭ ਪਰਵਾਰ ਚੜ੍ਹਾਇਆ ਤੇਰੇ, ਦੀਨ ਦਿਆਲ ਭਰੋਸੇ।
ਤੇਰੇ, ਸਭ ਪਰਵਾਰ ਚੜਾਇਆ ਤੇਰੇ। ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜਾਇਆ ਤੇਰੇ।
ਖੁਸ਼ਵਿੰਦਰ, ਤੈਨੂੰ ਪਤਾ ਹੈ ਕਿੰਨੀਆਂ ਕੁਰਬਾਨੀਆਂ ਤੋਂ ਬਾਅਦ ਸਾਨੂੰ ਸਿੱਖੀ ਮਿਲੀ ਹੈ?
ਹਾਂਜੀ ਭੂਆ ਜੀ, ਛੋਟੇ ਸਾਹਿਬਜ਼ਾਦਿਆਂ ਨੂੰ ਜਿੰਦਾ ਨੇਹਾਂ ਵਿੱਚ ਚਿਣ ਦਿੱਤਾ ਗਿਆ ਸੀ, ਪਰ ਉਹਨਾਂ ਨੇ ਸਿੱਖੀ ਨਹੀਂ ਛੱਡੀ।
ਖੁਸ਼ਵਿੰਦਰ, ਤੈਨੂੰ ਪਤਾ ਹੈ ਭਾਈ ਤਾਰੂ ਸਿੰਘ ਜੀ ਨੇ ਆਪਣੇ ਕੇਸ ਕਤਲ ਨਹੀਂ ਹੋਣ ਦਿੱਤੇ ਸੀ, ਉਹਨਾਂ ਨੇ ਆਪਣੀ ਖੋਪੜੀ ਲੁਹਾ ਲਈ ਸੀ।
ਹਾਂਜੀ ਭੂਆ ਜੀ, ਬੀਜੀ ਵੀ ਦੱਸਦੇ ਹੁੰਦੇ ਸੀ।
ਜੇਕਰ ਖੁਸ਼ਵਿੰਦਰ ਤੈਨੂੰ ਆਪਣੇ ਇਤਿਹਾਸ ਬਾਰੇ ਇੰਨਾ ਕੁਝ ਪਤਾ ਹੈ ਤਾਂ ਫਿਰ ਤੂੰ ਆਪਣੇ ਕੇਸ ਕਤਲ ਕਿਉਂ ਕਰਵਾਏ?
ਕਿਉਂਕਿ ਕਈ ਚੀਜ਼ਾਂ ਸਮਾਂ ਆਉਣ ਤੇ ਪਤਾ ਚੱਲਦੀਆਂ ਨੇ। ਚਲੋ ਭੂਆ ਜੀ, ਘਰ ਚੱਲੀਏ।
ਆ ਲੈ ਦਮਨ, ਆਹ ਸਾਰੀਆਂ ਚੀਜ਼ਾਂ ਜਾ ਕੇ ਨਾ ਬਾਜ਼ਾਰੋਂ ਲੈ ਆ।
ਭਾਬੀ ਅੱਜ ਬੜੀ ਖੁਸ਼ ਲੱਗਦੀ ਐ।
ਤੇ ਖੁਸ਼ ਕਿਉਂ ਨਾ ਹੋਵਾਂ, ਇੰਨੇ ਵਰਿਆਂ ਪਿੱਛੋਂ ਮੇਰਾ ਦਿਓਰ ਬਾਹਰੋਂ ਆਉਂਦਾ ਪਿਆ। ਮੈਂ ਉਹਦੇ ਸਾਰੇ ਪਸੰਦ ਦੀਆਂ ਚੀਜ਼ਾਂ ਬਣਾਉਣੀਆਂ ਨੇ।
ਪਰ ਭਾਬੀ, ਜਦੋਂ ਵੀਰਾ ਖੁਸ਼ਵਿੰਦਰ ਨੂੰ ਵੇਖੇਗਾ ਉਦੋਂ ਫਿਰ?
ਇਹੀ ਤੇ ਚਿੰਤਾ ਮੈਨੂੰ ਵੱਡ ਵੱਡ ਖਾਂਦੀ ਪਈ ਏ। ਤੇਰਾ ਵੀਰ ਹਮੇਸ਼ਾ ਇਹੀ ਚਾਹੁੰਦਾ ਸੀ ਖੁਸ਼ਵਿੰਦਰ ਗੁਰਸਿੱਖੀ ਬਾਣੇ 'ਚ ਰਵੇ ਤੇ ਗੁਰਸਿੱਖ ਬਣ ਕੇ ਰਵੇ। ਤੇਰੇ ਵੀਰ ਦੇ ਜਾਣ ਪਿੱਛੋਂ ਕੁਲਜੀਤ ਨੇ ਸਾਰੀਆਂ ਜ਼ਿੰਮੇਵਾਰੀਆਂ ਨਿਭਾਈਆਂ ਤੇ ਉਹ ਵੀ ਖੁਸ਼ਵਿੰਦਰ ਨੂੰ ਇਹੀ ਸਮਝਾਉਂਦਾ ਰਿਹਾ ਵੀ ਗੁਰਸਿੱਖ ਬਾਣੇ 'ਚ ਰਵੇ। ਹੁਣ ਤੇ
ਚਲ ਕੋਈ ਨਾ ਭਾਬੀ, ਮੈਂ ਬਾਜ਼ਾਰ ਜਾਵਾਂਗੀ। ਭਾਬੀ ਜੀ, ਵੀਰਾ ਆ ਗਿਆ ਜੀ।
ਅੱਛਾ।
ਭਾਬੀ, ਸਤਿ ਸ਼੍ਰੀ ਅਕਾਲ ਜੀ।
ਜਿਉਂਦੇ ਰਹੋ, ਵੱਡੀਆਂ ਉਮਰਾਂ ਹੋਣ ਪੁੱਤ।
ਚਾਚੂ।
ਆ ਵਿੱਚੋਂ। ਤਾਈਓ ਭਾਬੀ ਤੁਸੀਂ ਵੀਡੀਓ ਕਾਲ ਤੇ ਮੇਰੀ ਖੁਸ਼ਵਿੰਦਰ ਨਾਲ ਗੱਲ ਨਹੀਂ ਸੀ ਕਰਵਾਉਂਦੇ ਕਈ ਦਿਨਾਂ ਤੋਂ। ਤੂੰ ਪਤਾ ਕਿੰਨਿਆਂ ਦਿਲ ਤੋੜਿਆ, ਤੈਨੂੰ ਜ਼ਰਾ ਵੀ ਸਾਡਾ ਖਿਆਲ ਨਹੀਂ ਆਇਆ।
ਬੋਲ ਹੁਣ, ਹੁਣ ਕਿਉਂ ਨਹੀਂ ਬੋਲਦਾ?
ਹੁਣ ਇਹ ਕੀ ਬੋਲੂ? ਤੈਨੂੰ ਪਤਾ ਤੂੰ ਕੀ ਕੀਤਾ?
ਪਤਾ ਮੈਨੂੰ ਮੈਂ ਕੀ ਕੀਤਾ।
ਹੁਣ ਤਾਂ ਇਹ ਜ਼ੁਬਾਨ ਵੀ ਲੜਾਉਣ ਲੱਗ ਗਿਆ, ਇਹਨੂੰ ਕੀ ਪਤਾ ਦੁੱਖ ਕੀ ਹੁੰਦਾ।
ਮੈਨੂੰ ਪਤਾ ਤੁਹਾਡਾ ਦੁੱਖ। ਚਾਚੂ, ਜਦੋਂ ਤੁਸੀਂ ਕੈਨੇਡਾ ਜਾ ਕੇ ਵਾਲ ਕਟਵਾਏ ਸੀ ਨਾ, ਉਦੋਂ ਬੀਜੀ ਸਾਰੀ ਰਾਤ ਰੋਂਦੇ ਰਹੇ ਸੀ। ਮੈਂ ਉਹਨਾਂ ਦੇ ਨਾਲ ਹੀ ਤਾਂ ਸੌਂਦਾ ਹੁੰਦਾ ਸੀ। ਕਿੰਨਾ ਮਨਾ ਕਰਦੇ ਸੀ ਉਹ ਤੁਹਾਨੂੰ, ਪਰ ਤੁਸੀਂ ਉਹਨਾਂ ਦੀ ਇੱਕ ਨਹੀਂ ਮੰਨੀ।
ਵੀਰੇ, ਆਪਾਂ ਉਹਨੂੰ ਵੀ ਕੀ ਕਹੀਏ, ਬੱਚੇ ਤਾਂ ਉਹੀ ਸਿੱਖਣਗੇ ਜੋ ਵੱਡੇ ਕਰਨਗੇ।
ਜਦੋਂ ਤੁਸੀਂ ਕੈਨੇਡਾ ਜਾ ਕੇ ਵਾਲ ਕਟਵਾਏ ਸੀ, ਉਦੋਂ ਬੀਜੀ ਸਾਰੀ ਰਾਤ ਰੋਂਦੇ ਰਹੇ।
ਕਿ ਸੱਚ ਹੈ, ਸੰਸਾਰ ਤੇ ਸਾਰੇ ਇਨਸਾਨ, ਸਾਰੇ ਮਨੁੱਖ ਇੱਕ ਸਾਥ ਇੱਕ ਤਰੀਕੇ ਨਾਲ ਸੰਸਾਰ ਤੇ ਜਨਮ ਲੈਂਦੇ ਨੇ, ਪਰ ਸੰਸਾਰ ਦੀ ਬਾਜੀ ਜਿੱਤ ਕੇ ਕੋਈ ਵਿਰਲਾ ਜਾਂਦਾ ਹੈ। ਜਿੱਤ ਕੇ ਉਹ ਜਾਂਦਾ ਹੈ ਜਿਹੜਾ ਗੁਰੂ ਵੱਲ ਮੁਖ ਕਰ ਲਵੇ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਈ ਜੀਓ। ਨਹੀਂ ਤੇ ਮਨ ਦੇ ਪਿੱਛੇ ਜਿਹੜਾ ਦੌੜਦਾ ਹੈ, ਵਿਸ਼ਿਆਂ ਵਿਕਾਰਾਂ ਪਿੱਛੇ ਦੌੜਦਾ ਹੈ, ਉਹ ਤੇ ਆਪਣੀ ਜ਼ਿੰਦਗੀ ਦੀ ਬਾਜੀ ਹਾਰ ਕੇ ਚਲਿਆ ਜਾਂਦਾ ਹੈ। ਸੋ ਇਸ ਕਰਕੇ ਯਤਨ ਕਰ, ਦਮਾਲਾ ਝੁਲਾਇਆ, ਗੁਰੂ ਅੱਗੇ ਅਰਦਾਸ ਕਰਕੇ, ਤੂੰ ਵਰਨਾ ਚਿਹਨਾ ਬਾਹਰਾ, ਤੂੰ ਵਰਨ ਤੋਂ, ਜਾਤ ਪਾਤ ਤੋਂ ਨਿਆਰਾ ਹੈ, ਤੂੰ ਚਿਹਨਾਂ ਤੋਂ ਨਿਆਰਾ ਹੈ। ਹੇ ਅਕਾਲ ਪੁਰਖ ਵਾਹਿਗੁਰੂ, ਭਾਵੇਂ ਤੇਰਾ ਕੋਈ ਰੂਪ ਨਹੀਂ, ਕੋਈ ਰੰਗ ਨਹੀਂ, ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਹਿ ਜੇ, ਰੂਪ ਰੰਗ ਅਰ ਰੇਖ ਭੇਖ ਕਉ ਕਹਿ ਨਾ ਸਕਤ ਕੇ, ਪਰ ਫਿਰ ਵੀ ਹਰ ਦਿਸੇ ਹਾਜ਼ਰ ਜ਼ਾਹਰਾ।
ਆ ਜਾ ਕੁਲਜੀਤ, ਕਿੱਥੇ ਆ? ਚਾਹ ਪੀ ਲੈ।
ਜਦੋਂ ਮੈਂ ਦਮਾਲਾ ਝੁਲਾ ਕੇ ਫਕੀਰੀ ਦਾ ਚਸ਼ਮਾ ਲਾਉਣਾ, ਫਿਰ ਮੈਨੂੰ ਹਰ ਜਗ੍ਹਾ ਤੂੰ ਹੀ ਨਜ਼ਰ ਆਉਣਾ।
ਕੁਲਜੀਤ, ਅੱਜ ਤੂੰ ਬਹੁਤ ਸੋਹਣਾ ਲੱਗਣਾ, ਤੈਨੂੰ ਨਜ਼ਰ ਨਾ ਲੱਗ ਜੇ ਕਿਤੇ ਅੱਜ। ਬੀਜੀ ਅੱਜ ਜੇ ਜਿੰਦਾ ਹੁੰਦੇ ਨਾ, ਤੈਨੂੰ ਪੱਗ ਬੰਨੀ ਵੇਖ ਕੇ ਉਹਨਾਂ ਨੇ ਬੜੇ ਖੁਸ਼ ਹੋਣਾ ਸੀਗਾ।
ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ।
ਚਲੋ ਭਾਬੀ ਜੀ, ਮੈਂ ਆ ਕੇ ਚਾਹ ਪੀਣਾ ਆ, ਪਹਿਲਾਂ ਮੈਂ ਗੁਰਦੁਆਰਾ ਸਾਹਿਬ ਜਾ ਆਵਾਂ ਜੀ।
ਤੇ ਅੱਗੇ ਸ਼ਬਦ ਵਰਤੇ ਕਿ ਸੁਣ
ਚਲੋ ਠੀਕ ਹੈ ਪੁੱਤ, ਜਾ ਆਓ।
ਚਾਚਾ ਜੀ, ਛੋਟੇ ਸਰਦਾਰ ਨੂੰ ਨਹੀਂ ਲੈ ਕੇ ਜਾਉਂਗੇ ਆਪਣੇ ਨਾਲ?
ਸੁਣ ਤੁਜੈ ਧਿਆਏ ਦੇ, ਤੇਰੇ ਭਗਤ ਰਤੇ ਗੁਣ ਤਿਆਸ ਜੀਓ। ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਪਿਆਰੇ ਜਦੋਂ ਪਰਮਾਤਮਾ ਦੇ ਗੁਣ ਸੁਣਦੇ ਨੇ, ਪਰਮਾਤਮਾ ਦੀ
ਸ਼ੁਕਰ ਏ ਦਾਤਿਆ, ਅੱਜ ਪਰਮਾਤਮਾ ਨੇ ਮਿਹਰ ਕੀਤੀ ਏ, ਦਿਨ ਭਾਗਾਂ ਵਾਲਾ ਚੜਿਆ, ਸਾਡੇ ਦੋਵੇਂ ਪੁੱਤਰ ਸਰਦਾਰ ਬਣ ਗਏ ਨੇ।
ਹਾਂ ਹਾਂ, ਕਿਉਂ ਨਹੀਂ, ਆ ਜਾ ਛੋਟੇ ਸਰਦਾਰ।
ਸੋਭਾ ਸੁਣਦੇ ਨੇ ਤੇ ਉਹਦੇ ਨਾਮ ਦੇ ਵਿੱਚ ਰੰਗੇ ਜਾਂਦੇ ਨੇ। ਕਿਰਪਾ ਕਰ ਵਾਹਿਗੁਰੂ, ਮੈਂ ਵੀ ਤੇਰੇ ਚਰਨਾਂ ਵਿੱਚ ਸੇਵਾ ਕਰਦਾ, ਮੈਂ ਜੁਗ ਜੁਗ ਦਇਆ ਸੇਵੜੀ, ਮੈਂ ਸਦਾ ਤੇਰੇ ਚਰਨਾਂ ਦੇ ਵਿੱਚ ਸੇਵਾ ਕਰਦਾ।
ਕਈ ਚੀਜ਼ਾਂ ਸਮਾਂ ਆਉਣ ਤੇ ਪਤਾ ਚੱਲਦੀਆਂ ਨੇ।
ਕਿਉਂ? ਗੁਰ ਕੱਟੀ ਮਿਹਡੀ ਜੇਵੜੀ, ਗੁਰੂ ਨੇ ਮੇਰੀ ਜਮਾਂ ਦੀ ਫਾਹੀ ਕੱਟ ਦਿੱਤੀ, ਗੁਰੂ ਨੇ ਕਿਰਪਾ ਕੀਤੀ, ਮੇਰੀ ਪੱਤ ਰੱਖ ਲਈ, ਮੇਰੀ ਲਾਜ ਰੱਖ ਲਈ। ਹਉ ਬਹੁੜ ਛਿੰਝ ਨਾ ਨੱਚਉ, ਨਾਨਕ ਅਵਸਰ ਲੱਦਾ ਭਾਲ ਜੀਓ। ਤੇ ਹੁਣ ਮੈਨੂੰ ਦੁਬਾਰਾ ਇਸ ਗੇੜ ਦੇ ਵਿੱਚ ਨਹੀਂ ਆਉਣਾ ਪਏਗਾ 84 ਲੱਖ ਜੂਨ ਦੇ। ਕਿਉਂ? ਕਿਉਂਕਿ ਸੀਸ ਤੇ ਗੁਰੂ ਦਾ ਬਖਸ਼ਿਆ ਹੋਇਆ ਦਮਾਲਾ ਸਜਾ ਕੇ, ਭਜਨ ਕਰਕੇ, ਸਿਮਰਨ ਕਰਕੇ, ਬੰਦਗੀ ਕਰਕੇ ਮੈਂ ਵਿਸ਼ਿਆਂ ਵਿਕਾਰਾਂ ਨੂੰ ਜਿੱਤ ਕੇ ਜ਼ਿੰਦਗੀ ਦੀ ਬਾਜੀ ਜਿੱਤ ਕੇ ਜਾ ਰਿਹਾ।